ਮੈਂ
ਸੰਜੀਵ ਅਰੋੜਾ, ਜੋ ਪੰਜਾਬ ਵਿਧਾਨ ਸਭਾ ਲਈ ਮੈਂਬਰ ਚੁਣਿਆ ਗਿਆ ਹਾਂ, ਸੱਚੇ ਦਿਲੋਂ ਪ੍ਰਤਿੱਗਿਆ ਕਰਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ।
ਅੱਜ ਜਿੱਥੇ ਮੈਂ ਪੰਜਾਬ ਵਿਧਾਨ ਸਭਾ ਦੇ ਨਵੇਂ ਚੁਣੇ ਹੋਏ ਮੈਂਬਰ ਸ਼੍ਰੀ ਸੰਜੀਵ ਅਰੋੜਾ ਜੀ ਨੂੰ ਅੱਜ ਉਹਨਾਂ ਦੇ ਬਤੌਰ ਵਿਧਾਇਕ ਹਲਫ ਲੈਣ ਤੇ ਉਹਨਾਂ ਨੂੰ ਵਧਾਈ ਦਿੰਦਾ ਔਰ ਸ਼ੁਭ ਕਾਮਨਾਵਾਂ ਦਿੰਦਾ। ਇਹਦੇ ਨਾਲ ਹੀ ਮੈਂ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਦੁਨੀਆ ਨੂੰ ਆਸ਼ਵਸਤ ਕਰਾਉਣਾ ਚਾਹੁੰਦਾ ਕਿ ਸਰਕਾਰ, ਸਾਡਾ ਵਿਧਾਨ ਮੰਡਲ ਬਿਲਕੁਲ ਪਾਰਦਰਸ਼ੀ ਹੈ। ਪਹਿਲੀਆਂ ਸਰਕਾਰਾਂ ਦੇ ਸਮੇਂ ਜੋ ਵੀ ਕਾਰਵਾਈ ਹੁੰਦੀ ਸੀ, ਵਿਧਾਨ ਸਭਾ ਦੀ ਕਾਰਵਾਈ ਹੁੰਦੀ ਸੀ, ਉਹਨੂੰ ਅਤਿਅੰਤ ਗੁਪਤ ਰੱਖਿਆ ਜਾਂਦਾ ਸੀ। ਲੇਕਿਨ ਸਾਡੇ ਬਾਹਰ ਜਿਨ੍ਹਾਂ ਲੋਕਾਂ ਨੇ ਸਾਨੂੰ ਇੱਥੇ ਬਤੌਰ ਵਿਧਾਇਕ ਭੇਜਿਆ ਹੁੰਦਾ ਸੀ, ਉਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ ਸੀ ਅੰਦਰ ਕਿਹਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੀ ਹੈ। ਸੋ ਪੰਜਾਬ ਸਰਕਾਰ 2022 ਤੋਂ ਬਾਅਦ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ, ਉਹਨਾਂ ਦੀ ਸੋਚ ਅਨੁਸਾਰ ਪੰਜਾਬ ਸਰਕਾਰ ਨੇ ਔਰ ਪੰਜਾਬ ਵਿਧਾਨ ਸਭਾ ਨੇ ਇੱਕ ਨਿਵੇਕਲਾ ਔਰ ਲੋਕ ਪੱਖੀ ਫੈਸਲਾ ਲਿਆ, ਜਿਹੜਾ ਇੱਕ ਇਤਿਹਾਸਕ ਮੀਲ ਪੱਥਰ ਹੈ। ਉਹ ਹੈ ਵਿਧਾਨ ਸਭਾ ਦੀ ਸਾਰੀ ਕਾਰਵਾਈ ਨੂੰ ਲਾਈਵ ਕਰਨਾ, ਤਾਂ ਜੋ ਜਿਨ੍ਹਾਂ ਲੋਕਾਂ ਨੇ ਆਪਣਾ ਮਤਦਾਨ ਕਰਕੇ ਸਾਨੂੰ ਵਿਧਾਨ ਸਭਾ ਦੇ ਵਿੱਚ ਭੇਜਿਆ ਹੁੰਦਾ, ਉਹਨਾਂ ਦੀਆਂ ਆਸਾਂ ਦੇ ਅਨੁਸਾਰ ਕੀ ਅਸੀਂ ਇੱਥੇ ਆ ਕੇ ਇੰਟਰਵੀਨ ਕਰਦੇ ਹਾਂ, ਆਪਦੇ ਸੁਝਾਅ ਰੱਖਦੇ ਹਾਂ, ਕੋਈ ਡਿਸਕਸ਼ਨ ਦੇ ਵਿੱਚ ਹਿੱਸਾ ਲੈਂਦੇ ਆ ਕਿ ਨਹੀਂ ਲੈਂਦੇ। ਸੋ ਅੱਜ ਜਿੱਥੇ ਮੈਂ ਸੰਜੀਵ ਅਰੋੜਾ ਜੀ ਨੂੰ ਔਰ ਅੱਜ ਇੱਥੇ ਸਪੈਸ਼ਲੀ ਪਧਾਰੇ ਹੋਏ ਆਮ ਆਦਮੀ ਪਾਰਟੀ ਦੇ ਨੈਸ਼ਨਲ ਇੰਚਾਰਜ, ਪੰਜਾਬ ਦੇ ਇੰਚਾਰਜ ਸ਼੍ਰੀ ਮਨੀਸ਼ ਸਿਸੋਦੀਆ ਨੂੰ ਜੀ ਆਇਆਂ ਕਹਿੰਦਾ, ਉੱਥੇ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ, ਔਰ ਸਾਡੇ ਬਹੁਤ ਹੀ ਮਿਹਨਤੀ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ, ਸ਼੍ਰੀਮਾਨ ਬੁੱਧਰਾਮ ਜੀ, ਆਪ ਸਭ ਦਾ ਵੀ ਧੰਨਵਾਦੀ ਹਾਂ ਕਿ ਆਪ ਸਭ ਇਸ ਮੁਕੱਦਸ ਮੌਕੇ ਦੇ ਉੱਤੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਪ ਇੱਥੇ ਪਹੁੰਚੇ। ਆਪ ਸਭ ਨੂੰ ਜਿੱਥੇ ਜੀ ਆਇਆਂ ਕਹਿੰਦਾ, ਉੱਥੇ ਕੋਟਾਨ ਕੋਟ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਕਿ ਸੰਜੀਵ ਅਰੋੜਾ ਜੀ ਆਪਣੇ ਦਿਲ ਦੇ ਜਿਹੜੇ ਵਲਵਲੇ ਆ, ਉਹ ਤੁਹਾਡੇ ਨਾਲ ਸ਼ੇਅਰ ਕਰਨ।
ਪਹਿਲਾਂ ਤਾਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਮਾਨਯੋਗ ਸਪੀਕਰ ਸਾਹਿਬ ਦਾ ਕਿ ਉਹਨਾਂ ਨੇ ਮੈਨੂੰ ਅੱਜ ਸਹੁੰ ਚੁਕਾਈ ਔਰ ਮੈਨੂੰ ਬੜਾ ਮਾਣ, ਫਖਰ ਮਹਿਸੂਸ ਹੋ ਰਿਹਾ ਕਿ ਮੈਂ ਅੱਜ ਪੰਜਾਬ ਦੀ ਵਿਧਾਨ ਸਭਾ ਦੀ ਸਹੁੰ ਚੁੱਕੀ। ਅਸੀਂ ਇਹਦੇ ਬਾਹਰੋਂ ਹੀ ਲੰਘ ਜੀਦਾ ਸੀ। ਰਾਜਿਆ ਸਭਾ ਵੱਲੇ ਮੈਂ ਜ਼ਰੂਰ ਆਇਆ ਇੱਥੇ, ਪਰ ਉਹ ਨੋਮੀਨੇਸ਼ਨ ਭਰੀ ਸੀ 3 ਸਾਲ ਪਹਿਲਾਂ, ਪਰ ਇੱਥੇ ਉਹ ਟੀਵੀ ਤੇ ਦੇਖੀਦਾ ਸੀ ਕਿ ਐਮਐਲਏ ਸਾਹਿਬਾਨ ਆ ਰਹੇ ਆ, ਕਰ ਰਹੇ ਆ। ਮੈਂ ਵੀ ਪੂਰੀ ਕੋਸ਼ਿਸ਼ ਕਰੂੰਗਾ ਕਿ ਜੋ ਮੈਂ ਵੱਧ ਤੋਂ ਵੱਧ ਆਪਣੇ ਸੂਬੇ ਲਈ ਕਰ ਸਕਾਂ, ਆਉਣ ਵਾਲੇ ਟਾਈਮ 'ਚ ਕਰੂੰਗਾ। ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦਾ, ਸਾਡੇ ਪੰਜਾਬ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਦਾ, ਅਮਨ ਅਰੋੜਾ ਜੀ ਸਾਡੇ ਪ੍ਰਧਾਨ ਔਰ ਹੋਰ ਹਰਪਾਲ ਚੀਮਾ ਜੀ ਵੀ ਅੱਜ ਇੱਥੇ ਹਾਜ਼ਰ ਹੋਏ, ਬਾਕੀ ਸਾਰੇ ਮਿਨਿਸਟਰ, ਐਮਐਲਏ ਸਾਹਿਬਾਨ। ਮੈਂ ਸਾਰਿਆਂ ਤੋਂ ਗਾਈਡੈਂਸ ਲਵਾਂਗਾ ਕਿਉਂਕਿ ਮੇਰੀ ਪਹਿਲੀ ਟੈਨਿਓਰ ਹੈ, ਪਰ ਇਹਦੇ ਵਿੱਚ ਕਈ ਹੈਗੇ ਜਿਹੜੇ ਦੋ ਦੋ ਤੀਜੀ ਤੀਜੀ ਵਾਰੀ ਬਣੇ ਆ। ਮੈਂ ਸਾਰਿਆਂ ਦੀ ਗਾਈਡੈਂਸ ਲੈ ਕੇ ਅੱਗੇ ਚੱਲੂੰਗਾ ਔਰ ਅਸੀਂ ਪੰਜਾਬ ਸੂਬੇ ਲਈ ਵੱਧ ਤੋਂ ਵੱਧ ਆਉਣ ਵਾਲੇ ਟਾਈਮ ਵਿੱਚ ਕਰਾਂਗੇ। ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ।
ਉਹ ਮੇਰੀ ਨਾ ਇੱਕ ਅਸੂਲ ਰਿਹਾ, one day at a time, cross the bridge when it comes. So ਆਪਾਂ ਅੱਜ ਐਮਐਲਏ ਦੀ ਖੁਸ਼ੀ ਮਨਾਈਏ ਕਿ ਸਹੁੰ ਚੱਕੀ ਹੈ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਹਾਂਜੀ। ਨਹੀਂ ਕੀਤੀ ਹੋਈ ਜੀ। ਦੇਖੋ, ਜੋ ਲੋਕੀ ਕਹਿਣਗੇ ਉਹ ਕੰਮ ਕਰਾਂਗੇ, ਜੋ ਅਸੀਂ ਚਾਹੁੰਦੇ ਹਾਂ ਉਹ ਨਹੀਂ ਹੋਣਗੇ। ਆਲਰੇਡੀ ਜੋ ਮੈਂ 100 ਦਿਨ ਉੱਥੇ ਕੈਂਪੇਨਿੰਗ ਕੀਤੀ, ਲੋਕਾਂ ਨੇ ਮੈਨੂੰ ਆਪਣੇ ਇਸ਼ੂਜ਼ ਦੱਸੇ, ਉਸੇ ਬੇਸ ਤੇ ਇੱਕ ਵਿਜ਼ਨ ਡਾਕੂਮੈਂਟ ਤਿਆਰ ਵੀ ਕੀਤਾ। ਮੈਂ ਆਪਣੇ ਇਲੈਕਸ਼ਨ ਤੋਂ ਪਹਿਲਾਂ ਰਿਲੀਜ਼ ਵੀ ਕੀਤਾ ਸੀ। ਉਹਦਾ ਨਾਮ ਵੀ ਪੀਪਲਜ਼ ਵਿਜ਼ਨ ਰੱਖਿਆ ਸੀ, ਆਪਣਾ ਵਿਜ਼ਨ ਨਹੀਂ। ਤੋ ਜੋ ਉਹਨਾਂ ਦੀ ਰਿਕੁਆਇਰਮੈਂਟ ਹੈ, ਜੋ ਉਹਨਾਂ ਦਾ ਮੰਗ ਹੋਏਗੀ, ਪੂਰੀ ਹੋਣ ਵਾਲੀ ਹੋਣੀ ਚਾਹੀਦੀ ਹੋਏਗੀ।
ਸਰ, ਕੁਝ ਕਾਮਨ ਪ੍ਰੋਬਲਮ ਹੋਏਗੀ, ਉਹ ਕੁਝ ਡਿਸਕਸ ਕਰ ਦਿਓ ਜਾਂ ਦੱਸ ਦਿਓ ਕਿ ਕਿਹੜਾ ਵਿਜ਼ਨ ਹੈ, ਸਭ ਤੋਂ ਪਹਿਲਾਂ ਪ੍ਰਾਇਓਰਟੀ ਤੇ ਕਿਹੜਾ ਕੰਮ ਕਰਾਇਆ ਜਾਣਾ ਚਾਹੀਦਾ ਹੈ।
ਚਲੋ, ਹੁਣ ਪੂਰੀ ਪ੍ਰਾਇਓਰਟੀ ਬਣਾਵਾਂਗੇ।
ਤੇ 100 ਦਿਨ ਦਾ ਤੁਹਾਡਾ ਪੂਰਾ।
ਅੱਜ ਸਹੁੰ ਚੁੱਕੀ ਹੈ, ਪ੍ਰਾਇਓਰਟੀ ਵੀ ਬਣਾ ਕੇ ਫਿਰ ਤੁਹਾਨੂੰ ਦੱਸਾਂਗੇ। ਸ਼ੁਕਰੀਆ।
ਠੀਕ ਹੈ, thank you, thank you very much.